ਦੇ ਨਾਲ ਆ ਨੌਜਨ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਮੈਨੂੰ ਪਤਾ ਇੱਕ ਮਿੰਟ ਮਾਈਕ ਬੰਦ ਕਰਿਓ ਜੀ ਮਜਬੂਰੀ ਬੰਦੇ ਦੀ ਬਣ ਜਾਂਦੀ ਹੈ ਖੰਡੂਰ ਸਾਹਿਬ ਖੇਡਣਾ ਪਿਆ ਪਰ ਦੇਖੋ ਖੰਡੂਰ ਸਾਹਿਬ ਕਿੱਥੇ ਹੈ ਕਾਂਗਾ ਕਿੱਥੇ ਹੈ ਕਹਿੰਦਾ ਯਾਰ ਹਰ ਇੱਕ ਬਣ ਜਾਂਦਾ ਪਰ ਕਾਂਗੇ ਵਾਲੇ ਵਰਗਾ ਯਾਰ ਕਹਿੰਦਾ ਨਸੀਬਾਂ ਦੇ ਨਾਲ ਮਿਲਦਾ ਹੈ ਤੇ ਪਿਆਰ ਦੀਆਂ ਗੱਲਾਂ ਹੁੰਦੀਆਂ ਤਾਨੋ ਤੇ ਦੀਪਪਤਪੁਰਜੀ ਚੱਲ ਕੇ ਖੰਡੂਰ ਸਾਹਿਬ ਤੋਂ ਆਈ ਆ ਗਿਆ ਮੇਰੇ ਪੰਜਾਬੀ ਵੀਰੋ ਆ ਲੀਕੋ ਵੀ ਨਹੀਂ 라ਹੀ ਇੱਕ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਲੀ ਯਾਰੀ ਦੇ ਚਰਚੇ ਰਾਜੇ ਖੇਲੇ ਸੌ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ ਸੱਚੇ ਯਾਰ ਨਹੀਂ ਜਾਂਦੇ ਪਰਖੇ ਲੈ ਵੀ ਇਹ ਵੀ ਗੱਲਾਂ ਸੰਡੀਆਂ ਨੇ ਗੁਰਜੋਤ ਮਾਨ ਸਾਡਾ ਵੀਰ ਮਾਨ ਮਰਾੜਾ ਵਾਹ ਬਾਲ ਕੋਮਲ ਧਾਲੀ ਬਾਲ ਗੁਰਵਿੰਦਰ ਕਹਿੰਦਾ ਵੀ ਮੈਂ ਇਹਨੂੰ ਆਖਿਆ ਸੀਗਾ ਵੀ ਤੇਰੀ ਮੇਰੇ ਇਲਾਕੇ ਦੇ ਵਿੱਚ ਡਿਮਾਂਡ ਬੜੀ ਐ ਤੇ ਤੈਨੂੰ ਲੋਕ ਮਿਲਣਾ ਚਾਹੁੰਦੇ ਐ ਲੈ ਵੀ ਦੀਪ ਅੱਜ ਤੂੰ ਖੇਡਿਆ ਤੇ ਨਹੀਂ ਆ ਆ ਵੇਖ ਤੇਰਾ ਪਿਆਰ ਢਾਂਗੇ ਵਾਲਿਆ ਮੈਂ ਇੱਕ ਗੱਲ ਕਹੂੰਗਾ ਯਾਰ ਕਮਾਏ ਪਿਆਰ ਕਮਾਏ ਸਾਰ ਰੱਬ ਦੀ ਮੈਨੂੰ ਰਾਜੇ ਖੇਲੇ ਰੱਬ ਵਰਗੇ ਦਿਲਦਾਰ ਕਮਾਏ ਰੱਬ ਵਰਗੇ ਦੇਖਾਰ ਪਾਏ ਦੀਪ ਕਿਹੜਾ ਦੇ ਉਹ ਨੌਜਵਨ ਹਾਂ ਵੀ ਗੁਰਵਿੰਦਰ ਤੇ ਦੀਪ ਦੋਵੇਂ ਗਰਾਊਂਡ ਦਾ ਚੱਕਰ ਲਾਉਣ ਜਿੱਥੇ ਜਿੱਥੋਂ ਲੰਘਦੇ ਆ ਉਹ ਤਾੜੀ ਨਹੀਂ ਤਾੜਾ ਵੱਜਣਾ ਚਾਹੀਦਾ ਧਾਂਗੇ ਵਿੱਚ ਤਾੜੀ ਨਹੀਂ ਤਾੜਾ ਵੱਜਣਾ ਚਾਹੀਦਾ ਉਹ ਭਰਾ ਦੋ ਆਹ ਕਬੱਡੀ ਦੇ ਸੁਪਰਸਟਾਰ ਖਿਡਾਰੀ ਦੀਪਦਰ ਜੀ ਤੇ ਗੁਰਵਿੰਦਰ ਦੋਨੋਂ ਟੀਮਾਂ ਲਾਈਨ ਅਪ ਹੋ ਜਾਣਗੇ ਅਗਲੇ ਮੈਚ ਦੀਆਂ ਧਲੇਰ ਤੇ ਬਰਸਾਲਪੁਰ ਦੋਨੋਂ ਟੀਮਾਂ ਲਾਈਨ ਅਪ ਹੋ ਜਾਣ ਜਥੇਦਾਰ ਸਾਹਿਬ ਦੇ ਦੋਸਤ ਸਾਡੇ ਦਰਮਿਆਨ ਆਏ ਨੇ ਔਰ ਅਸੀਂ ਉਹਨਾਂ ਨੂੰ ਇੱਥੇ ਪੁੱਜਣ ਤੇ ਜੀਆਂ ਨੂੰ ਆਗਦੇ ਆ ਦਬੁਰਜੀ ਵਾਲਾ ਦੀਪ ਅੱਜ ਯਾਰੀ ਪਗਾਉਣ ਦੇ ਲਈ ਆਇਆ ਔਰ ਇਹ ਪਿਆਰ ਦੀਆਂ ਗੱਲਾਂ ਨੇ ਮੇਰੇ ਵੀਰੋ ਲੈ ਵੀ ਦੀਪ ਹੁਣ ਲੋਰ-ਨੂਰ ਪਾਲਾ ਨੌਜਾਨਾ ਕੋਈ ਗੱਲ ਨਹੀਂ ਹੁਣ ਤੂੰ ਆਇਆ ਆਪਣੀ ਮਰਜ਼ੀ ਨਾਲ ਹੈ ਘਾਂਗਾ ਕਹਿੰਦਾ ਵੀ ਜਾਣਾ ਸਾਡੀ ਵਰਜੀ ਨਾਲ ਹੈ ਔਰ ਇਹ ਪਿਆਰ ਦੀਆਂ ਗੱਲਾਂ ਨੇ ਦੋਨੋਂ ਟੀਮਾਂ ਲਾਈਨ ਅਪ